ਮਿਸ਼ਰੀ ਮਿੱਠੀ ਤੋਂ ਮਿੱਠੀ, ਖਜੂਰ ਮਿੱਠੀ ਤੇ ਇਸ ਤੋਂ ਮਿੱਠੀ ਗੁਲਕੰਦ ਗੁਲਾਬ ਦੀ ਏ। ਮੁਹੱਬਤ ਮਿੱਠੀ ਹੈ, ਬਹੁਤ ਮਿੱਠੀ, ਦੱਸਦੀ ਇੱਕ ਇੱਕ ਲਹਿਰ ਚਨਾਬ ਦੀ ਹੈ। ਇਹਨਾਂ ਸਭਨਾਂ ਤੋਂ ਮਿੱਠਾ ਸ਼ਹਿਦ ਹੈ, ਪਰ ਬੋਲੀ ਸ਼ਹਿਦ ਤੋਂ ਵੀ ਮਿੱਠੀ ਪੰਜਾਬ ਦੀ ਹੈ। ਬਹੁਤ ਅਮੀਰ ਹੈ ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਬੋਲੀ, ਪੰਜਾਬ ਦਾ ਵਿਰਸਾ ਤੇ ਪੰਜਾਬੀ ਗੀਤ ਸੰਗੀਤ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਪੰਜਾਬੀ ਗੀਤ ਸੰਗੀਤ ਦੀ, ਤਾਂ ਮੁਸਕਰਾਹਟ ਸਾਡੇ ਚਿਹਰਿਆਂ ਤੇ ਆਉਣਾ ਲਾਜ਼ਮੀ ਹੈ। ਤੇ ਅੱਜ ਜਿਸ ਮਾਣਮੱਤੀ ਸ਼ਖਸੀਅਤ ਨੂੰ ਮੈਂ ਤੁਹਾਡੇ Rubroo ਕਰਾਉਣ ਜਾ ਰਹੀ ਹਾਂ, ਉਹਨਾਂ ਦਾ ਪੰਜਾਬੀ ਸੰਗੀਤ ਦੇ ਖੇਤਰ ਦੇ ਵਿੱਚ ਬਹੁਤ ਵਿਲੱਖਣ ਯੋਗਦਾਨ ਹੈ। ਉਹਨਾਂ ਨੇ ਮਿਆਰੀ ਗਾਇਕੀ ਨੂੰ ਹੁੰਗਾਰਾ ਦਿੱਤਾ, ਮਿਆਰੀ ਗੀਤ ਲਿਖੇ, ਪਰਿਵਾਰ ਵਿੱਚ ਬੈਠ ਕੇ ਵੇਖੇ ਜਾਣ ਵਾਲੇ, ਸੁਣੇ ਜਾਣ ਵਾਲੀ ਗਾਇਕੀ ਦੀ ਉਹਨਾਂ ਨੇ ਸਿਰਜਣਾ ਕੀਤੀ। ਤੇ ਜੇਕਰ ਮੈਂ ਗੱਲ ਕਰਾਂ ਕਿ ਪੰਜਾਬੀ ਦੇ ਬਹੁਤ ਹੀ ਸਿਰਮੌਰ ਗਾਇਕ ਜਿਨ੍ਹਾਂ ਨੇ ਉਹਨਾਂ ਦੀ ਗੀਤਾਂ ਨੂੰ ਗਾਇਆ, ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ ਜੀ Bittu Khannewala ਵਾਲਾ ਜੀ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ। ਪੰਜਾਬ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਿਓ, ਪੰਜਾਬੀ ਪੰਜਾਬੀਅਤ ਨੂੰ ਪਿਆਰ ਕਰਨ ਵਾਲਿਓ, ਪੰਜਾਬ ਨੂੰ ਪਿਆਰ ਕਰਨ ਵਾਲਿਓ, ਪੰਜਾਬ ਦੀ ਜ਼ਰਖੇਜ਼ ਧਰਤੀ ਨੂੰ ਪਿਆਰ ਕਰਨ ਵਾਲਿਓ, ਤੁਹਾਡੇ ਆਪਣੇ ਬਣਾਏ ਲੋਕ ਗਾਇਕ ਤੇ ਗੀਤਕਾਰ Bittu Khannewala ਵੱਲੋਂ ਸਾਰੇ ਦੁਨੀਆ ਦੇ ਕੋਨੇ-ਕੋਨੇ ਵਿੱਚ Rubroo ਪ੍ਰੋਗਰਾਮ ਦੇਖ ਰਹੇ ਪਿਆਰੇ ਦਰਸ਼ਕੋ, ਮੇਰੇ ਵੱਲੋਂ ਬੜੀ ਪਿਆਰੀ ਨਿੱਘੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, Bittu Khannewala ਔਰ ਬਲਜਿੰਦਰ ਸਿੰਘ ਇਹ ਜਿਹੜਾ ਸਫ਼ਰ ਸੀ ਇਹ ਕਿੱਦਾਂ ਦਾ ਸੀਗਾ?
ਜੀ ਜੀ ਜੀ। ਸਫ਼ਰ ਮਾਤਾ ਪਿਤਾ ਨੇ ਜਦੋਂ ਜਨਮ ਦਿੱਤਾ ਹੋਣਾ, ਕਿੰਨਾ ਕੁ ਚਾਅ ਹੋਣਾ ਉਹਨਾਂ ਨੂੰ, ਉਹ ਮਾਲਕ ਜਾਣਦਾ। ਉਦੋਂ ਅਸੀਂ ਤਾਂ ਜੇ ਪ੍ਰਵੇਸ਼ ਕੀਤਾ ਸੀ ਇਸ ਜੰਨਤ 'ਚ, ਇਸ ਦੁਨੀਆ ਦੇ ਵਿੱਚ। ਨਾਮ ਬੜੇ ਲਾਡ ਨਾਲ ਰੱਖਿਆ ਬਲਜਿੰਦਰ ਸਿੰਘ, ਜਿਹੜਾ ਸਕੂਲ ਦੇ ਰਜਿਸਟਰਾਂ ਤੇ ਚੜ੍ਹਿਆ, ਰਾਸ਼ਨ ਕਾਰਡ ਬਣੇ, ਆਧਾਰ ਕਾਰਡ ਬਣੇ, ਅੱਜ ਤੱਕ ਪਾਸਪੋਰਟ, ਜੋ ਵੀ ਗਵਰਨਮੈਂਟ ਦੇ ਕਾਗਜ਼ ਨੇ ਉਹਨਾਂ 'ਚ ਬਲਜਿੰਦਰ ਸਿੰਘ ਹੈ। ਬਿੱਟੂ ਨਾਮ ਬੜੇ ਲਾਡ ਨਾਲ ਜਿਹੜਾ ਰੱਖਿਆ ਸੀ ਛੋਟਾ ਜਿਹਾ, ਉਹ ਛੋਟੇ ਨਾਮ ਨੇ ਅੱਜ ਰੋਟੀ ਵੀ ਦਿੱਤੀ ਹੈ। ਉਸ ਨਾਮ ਨੇ ਅੱਜ ਬਹੁਤ ਵੱਡਾ ਦੁਨੀਆ ਦੇ ਵਿੱਚ ਨਾਮ ਦਿੱਤਾ, ਇੱਕ ਔਰਾ ਦਿੱਤਾ, ਇੱਕ ਪਹਿਚਾਨ ਦਿੱਤੀ ਹੈ। ਸੋ ਮੈਂ ਪਹਿਲ ਆਪਣੇ ਬਿੱਟੂ ਨਾਮ ਨੂੰ ਦਿੰਨਾ। ਖੰਨਾ ਮੇਰਾ ਸ਼ਹਿਰ ਹੈ, ਮੇਰੇ ਨਾਨਕਿਆਂ ਦਾ ਸ਼ਹਿਰ ਹੈ, ਔਰ ਮੇਰੇ ਨਾਮ ਦੇ ਨਾਲ Khannewala ਲੱਗ ਜਾਣਾ, ਮੈਂ ਇਸ ਨਾਮ ਨੂੰ ਪਿਆਰ ਕਰਦਾ।
ਔਰ ਮਾਨਸਾ ਜ਼ਿਲ੍ਹਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਔਰ ਬਾਰਡਰ ਤੇ ਜਿਹੜਾ ਪਿੰਡ ਹੈ ਤੁਹਾਡਾ ਆਲੂਪੁਰ, ਉਧਰੋਂ ਫਿਰ ਖੰਨੇਵਾਲ ਆਉਣ ਦਾ ਜਿਹੜਾ ਸਬੱਬ ਹੈਗਾ, ਇਹ ਕਿਸ ਤਰ੍ਹਾਂ ਬਣਦਾ ਹੈ?
ਜੀ, ਸਿਆਣੇ ਕਹਿੰਦੇ ਨੇ ਵਕਤ ਬਹੁਤ ਤਾਕਤਵਰ ਹੈ, ਵਕਤ ਨਾਲ ਦੀ ਕਿਸੇ ਨੇ ਤਾਕਤ ਕਿਸੇ ਚੀਜ਼ ਨਹੀਂ।
ਜੀ।
ਵਕਤ ਨੇ ਐਸੀ ਹਨੇਰੀ ਝੁਲਾਈ ਕਿ ਇੱਕ ਸਾਲ ਦੇ ਵਿੱਚ ਵਿੱਚ ਹੀ ਘਰ ਦੀ ਸਾਰੀ ਉਥਲ-ਪੁਥਲ ਹੋ ਗਈ।
ਜੀ।
ਤੇ ਸੰਨ ਉੱਨੀ ਸੌ ਨੱਬੇ ਦੇ ਵਿੱਚ ਮੈਂ ਆਪਣੇ ਨਾਨਕੇ ਪਿੰਡ ਸ਼ਾਹਪੁਰ, ਜਿਹੜਾ ਅੱਜ ਕੱਲ੍ਹ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ, ਪਰ ਖੰਨੇ ਦੀ ਬਿਲਕੁਲ ਜੜ ਦੇ ਵਿੱਚ ਹੈ। ਖੰਨਾ ਸ਼ਹਿਰ ਹੈ ਜਿਹੜਾ ਲੁਧਿਆਣੇ 'ਚ ਹੈ, ਔਰ ਮੈਂ ਖੰਨਾ ਸਾਡਾ ਸ਼ਹਿਰ ਪੈਂਦਾ, ਪਿੰਡ ਮੇਰਾ ਸ਼ਾਹਪੁਰ ਹੈ, ਨਾਨਕਿਆਂ ਦਾ ਪਿੰਡ ਹੈ।
ਜੀ।
ਨਾਨਕਿਆਂ ਨੇ ਸਾਂਭ ਲਿਆ, ਦੋ ਭਰਾ ਸੀ, ਦੋਨਾਂ ਨੂੰ ਸਾਂਭ ਲਿਆ।
ਜੀ।
ਤੇ ਜਦੋਂ ਗੀਤ ਰਿਕਾਰਡ ਹੋਏ ਤੇ ਉਹਨਾਂ ਨੇ ਪਿੱਛੇ ਲਿਖਤਾ Khannewala, ਤੇ ਆਪਾਂ ਖੰਨੇ ਵਾਲੇ ਦੇ ਹੋ ਗਏ, ਖੰਨੇ ਸ਼ਹਿਰ ਦੇ ਹੋ ਗਏ, Khannewala ਬਣ ਗਏ।
ਜੀ। ਜੀ।
ਬਸ ਇਹ ਇਹ ਹੀ ਸਬੱਬ ਹੈ।
ਸੋ ਬਚਪਨ ਤੋਂ ਸੋਚਿਆ ਸੀਗਾ ਕਿ ਗਾਇਕ ਬਣਨਾ ਹੈ ਜਾਂ ਗੀਤਕਾਰ ਬਣਨਾ ਹੈ, ਜਾਂ ਸ਼ੌਕ ਸੀਗਾ, ਸ਼ੌਕ ਜਿਹੜਾ ਸੀਗਾ ਉਹ ਤੁਹਾਡਾ ਪ੍ਰੋਫੈਸ਼ਨ ਬਣ ਗਿਆ?
ਮੈਂ ਗਾਇਕਾਂ ਨੂੰ, ਗੀਤਕਾਰਾਂ ਨੂੰ ਅਕਸਰ ਸੁਣਿਆ, ਲੋਕ ਕਹਿੰਦੇ ਮੈਂ ਸਕੂਲ 'ਚ ਗਾਉਂਦਾ ਸੀ, ਮੇਰਾ ਬਚਪਨ ਤੋਂ ਸ਼ੌਕ ਸੀ। ਮੈਂ ਕਹਿੰਦਾ ਨਹੀਂ, ਇਹ ਕਿਤੇ ਨਾ ਕਿਤੇ ਤੁਹਾਡੇ ਅੰਦਰ ਜਿਹੜੇ ਗੀਤਕਾਰੀ ਹੈ ਨਾ, ਗੀਤਕਾਰੀ ਤਾਂ ਇੱਕ ਕੁਦਰਤ ਦੀ ਦੇਣ ਹੈ, ਹਰ ਬੰਦਾ ਲਿਖ ਨਹੀਂ ਸਕਦਾ, ਗਾ ਸਕਦਾ ਹੈ।
ਜੀ। ਹੂੰ ਜੀ।
ਕੋਈ ਗੀਤਕਾਰ ਹੈ ਜਿਹੜਾ ਉਹ ਗਾ ਸਕਦਾ ਹੈ, ਪਰ ਗਾਇਕ ਜ਼ਰੂਰੀ ਨਹੀਂ ਕਿ ਗੀਤਕਾਰ ਬਣ ਜਾਵੇ।
ਜੀ।
ਜਿਹੜਾ ਉਪਜ ਹੈ ਨਾ, ਉਪਜ ਉਸ ਮਾਲਕ ਦੀ ਦੇਣ ਹੈ, ਗੀਤਕਾਰੀ ਤਾਂ ਉਹਦੀ ਦੇਣ ਹੈ। ਤੇ ਮੈਂ ਵੈਸੇ ਅੱਠਵੀਂ ਨੌਵੀਂ ਤੋਂ ਝਰੀਟਣਾ ਜਿਹਾ ਸ਼ੁਰੂ ਕਰਤਾ ਸੀ ਗਾਣੇ।
ਜੀ।
ਮੇਰਾ ਪਹਿਲਾ ਪਹਿਲਾ ਗੀਤ ਅਖਬਾਰ 'ਚ ਵੀ ਛਪਿਆ ਉਦੋਂ, ਤੇ ਹੌਲੀ ਹੌਲੀ ਚੁਰਾਨਵੇਂ, ਕਹਿਣ ਦਾ ਭਾਵ ਉੱਨੀ ਸੌ ਚੁਰਾਨਵੇਂ ਦੇ ਵਿੱਚ ਮੇਰਾ ਪਹਿਲਾ ਗੀਤ ਰਿਕਾਰਡ ਹੋਇਆ ਤੇ ਆਪਣੇ ਤੇ ਗੀਤਕਾਰੀ ਦੀ ਮੋਹਰ ਲੱਗ ਗਈ।
ਜੀ। ਤੇ ਜੇ ਉਹ ਪਹਿਲਾ ਗੀਤ ਅਸੀਂ ਸੁਣਨਾ ਚਾਹੀਏ ਤਾਂ?
ਬਿਲਕੁਲ ਸੁਣਾਉਂਗਾ, ਮੇਰੀ ਆਵਾਜ਼ 'ਚ ਨਹੀਂ ਸੀ, ਮੇਰਾ ਲਿਖਿਆ ਹੋਇਆ ਜ਼ਰੂਰ ਸੀ।
ਜੀ। ਜੀ।
ਤੁਸੀਂ ਕਹੋਗੇ ਮੈਂ ਇੱਕ ਮੁੰਡਾ ਹੋ ਕੇ ਕੁੜੀ ਦੇ ਹਾਵ ਭਾਵ ਲਈ ਗੀਤ ਲਿਖਿਆ ਸੀ।
ਜੀ।
ਉਸ ਗੀਤ ਸੀ, ਕੱਲੀ ਕੱਲੀ ਮਾਪਿਆਂ ਦੀ ਧੀ ਮੈਂ ਵੀ ਜੱਗ ਤੇ, ਕੱਲੀ ਕੱਲੀ ਮਾਪਿਆਂ ਦੀ ਧੀ ਮੈਂ ਵੀ ਜੱਗ ਤੇ, ਕੱਲਾ ਕੱਲਾ ਮਾਪਿਆਂ ਦਾ ਤੂੰ ਵੇ ਕਦੇ ਕਦੇ ਚਿੱਤ ਕਰਦਾ, ਤੇਰੀ ਮਾਂ ਦੀ ਬਣ ਜਾ ਮੈਨੂੰ ਵੇ ਕਦੇ ਕਦੇ ਚਿੱਤ ਕਰਦਾ, ਤੇਰੀ ਮਾਂ ਦੀ ਬਣ ਜਾ ਮੈਨੂੰ ਵੇ ਕਦੇ ਕਦੇ ਚਿੱਤ ਕਰਦਾ।
ਵਾਹ ਜੀ ਵਾਹ, ਕੀ ਬਾਤ ਹੈ। ਔਰ ਪਹਿਲਾ ਗੀਤ ਗਾਇਆ ਔਰ ਉਸ ਤੋਂ ਬਾਅਦ ਬਹੁਤ ਸਾਰੇ ਗਾਇਕਾਂ ਨੇ ਤੁਹਾਡੇ ਗੀਤ ਜਿਹੜੇ ਨੇ ਉਹ ਗਾਏ ਨੇ, ਤੁਹਾਡੇ ਲਿਖੇ ਗੀਤ ਗਾਏ ਨੇ।
ਹਾਂਜੀ, ਲਾਈਨ ਲੱਗ ਗਈ,
ਜੇਕਰ ਮੈਂ ਗੱਲ ਕਰਾਂ ਜਨਾਬ ਸਰਦੂਲ ਸਿਕੰਦਰ ਜੀ ਦੀ, ਸਤਵਿੰਦਰ ਬਿੱਟੀ ਜੀ ਦੀ ਔਰ ਦੁਰਗਾ ਰੰਗੀਲਾ ਜੀ ਦੀ, ਔਰ ਇਹ ਲਾਈਨ ਬਹੁਤ ਲੰਬੀ, ਜੇਕਰ ਮੈਂ ਜਾਨਣਾ ਚਾਹਾਂ ਕਿ ਕਿਹੜੇ-ਕਿਹੜੇ ਜਿਹੜੇ ਗਾਇਕ ਨੇ ਉਹ ਤੁਹਾਡੇ ਗੀਤ ਗਾ ਚੁੱਕੇ ਨੇ?
ਬਹੁਤ ਲੰਬੀ ਹੈ, ਬਹੁਤ ਹੀ ਲੰਬੀ ਲਾਈਨ ਹੈ। ਮਨਪ੍ਰੀਤ ਅਖਤਰ ਜੀ, ਉਹਨਾਂ ਨੂੰ ਤੇ ਮੇਰਾ ਸਲੂਟ ਹੈ, ਸਵਰਗਾਂ 'ਚ ਵਾਸਾ ਹੋਵੇ, ਮੈਨੂੰ ਗਾਇਕ ਬਣਾਉਣ ਵਾਲੀ ਉਹ ਮੇਰੀ ਭੈਣ ਹੈ ਵੱਡੀ।
ਜੀ। ਜੀ।
ਔਰ ਸੁਰਿੰਦਰ ਸ਼ਿੰਦਾ ਜੀ, ਪਰਮਿੰਦਰ ਸੰਧੂ ਜੀ, ਰਣਜੀਤ ਮਣੀ ਜੀ, ਅਖਤਰ ਅਲੀ ਮਤੋਈ ਜੀ, ਮਨਜੀਤ ਰੂਪੋਵਾਲੀਆ ਤੇ ਕੁਲਦੀਪ ਰਸੀਲਾ, ਸਤਵਿੰਦਰ ਬਿੱਟੀ, ਸਰਦੂਲ ਸਿਕੰਦਰ, ਦੁਰਗਾ ਰੰਗੀਲਾ, ਆਸ਼ਕ ਅਲੀ, ਮਿਸ ਪੂਜਾ, ਬਾਈ ਅਮਰਜੀਤ ਸੁਦੇਸ਼ ਕੁਮਾਰੀ ਜੀ, ਸੁਰਮਨੀ ਜੀ, ਬਲਜਿੰਦਰ ਢਿੱਲੋਂ ਜੀ।
ਜੀ ਜੀ ਜੀ, ਜੀ, ਜੀ
ਮਤਲਬ ਬਹੁਤ ਲੰਬੀ ਲਾਈਨ ਹੈ, ਬਹੁਤ ਲੰਬੀ ਲਾਈਨ ਹੈ ਤੇ ਮੇਰਾ ਉਹਨਾਂ ਗਾਇਕਾਂ ਨੂੰ ਸਲੂਟ ਹੈ, ਉਹਨਾਂ ਕਰਕੇ ਮੈਂ ਅੱਜ ਬੈਠਾ।
ਜੀ, ਜੀ, ਜਦੋਂ ਤੁਸੀਂ ਲਿਖਦੇ ਹੋ ਇੱਕ ਤਾਂ ਹੁੰਦਾ ਹੈ ਕਿ ਜਦੋਂ ਕੋਈ ਲੇਖਕ ਲਿਖਦਾ ਹੈ ਇੱਕ ਆਮਦ ਹੁੰਦੀ ਹੈ, ਔਰ ਇੱਕ ਅਸੀਂ ਸਮਾਜਿਕ ਵਿਸ਼ੇ ਜਿਹੜੇ ਉਹ ਲੈਂਦੇ ਹਾਂ, ਜਿਸ ਤਰ੍ਹਾਂ ਅਸੀਂ ਸਦਰਾਂ ਦੀ ਗੱਲ ਕਰਦੇ ਹਾਂ, ਕਿਸੇ ਚਾਵਾਂ ਦੀ ਗੱਲ ਕਰਦੇ ਹਾਂ।
ਧੰਨਵਾਦ। ਜੀ, ਹਾਂਜੀ,
ਹੁਣੇ ਤੁਸੀਂ ਗੱਲ ਕੀਤੀ ਹੈ ਕਿ ਕਿਸੇ ਕੁੜੀ ਦੇ ਖਿਆਲ ਦੀ ਗੱਲ, ਮਤਲਬ ਕਿਸ ਤਰ੍ਹਾਂ ਇਹ ਔੜ ਜਾਂਦੀਆਂ ਚੀਜ਼ਾਂ?
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਇਹ ਗੋਡ ਗਿਫਟ ਹੈ, ਉਸ ਮਾਲਕ ਦੀ ਰਹਿਮਤ ਹੈ, ਕੁਛ ਨਹੀਂ ਔੜਦਾ।
ਜੀ,
ਕੋਈ ਮੈਂ ਬਹੁਤਾ ਪੜ੍ਹਿਆ ਨਹੀਂ, ਮੈਂ ਸਿਰਫ ਮੈਟ੍ਰਿਕ ਕੀਤੀ ਆ, ਉਹ ਵੀ ਦੋ ਤਿੰਨ ਵਾਰ ਫੇਲ ਫੂਲ ਹੋ ਕੇ, ਬਹੁਤਾ ਪੜ੍ਹਿਆ ਨਹੀਂ ਮੈਂ।
ਹੂੰ ਜੀ
ਪਰ ਮੈਂ ਉਸ ਤੋਂ ਬਾਅਦ ਜਦੋਂ ਮੈਨੂੰ ਚੇਟਕ ਲੱਗੀ, ਮੈਂ ਉੱਨੀ ਸੌ ਚੁਰਾਨਵੇਂ 'ਚ ਹੀ ਉਸਤਾਦ ਧਾਰਿਆ ਜਨਾਬ ਸਰਦੂਲ ਸਿਕੰਦਰ ਸਾਹਿਬ ਦੇ ਘਰ ਮੇਰਾ ਮੇਲ ਹੋਇਆ ਮੇਰੇ ਮਾਣਯੋਗ ਉਸਤਾਦ ਜੀ ਸਰਮੁਖ ਭੁੱਲਰ ਸਾਹਿਬ ਹੋਰਾਂ ਨਾਲ।
ਜੀ।
ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ। ਫਿਰ ਮੈਂ ਲਿਟਰੇਚਰ ਬਹੁਤ ਪੜ੍ਹਿਆ।
ਜੀ।
ਫਿਰ ਤਾਂ ਹੁਣ ਅੱਜ ਸੁੱਖ ਨਾਲ ਘਰ ਇੱਕ ਕਮਰਾ ਲਾਇਬ੍ਰੇਰੀ ਦਾ ਹੀ ਹੈ।
ਜੀ।
ਇੰਨਾ ਕੁ ਪੜ੍ਹਿਆ, ਇੰਨਾ ਕੁ ਪੜ੍ਹਿਆ ਜਿਹੜਾ ਸੀ ਕਿ ਵਿਸ਼ਾ ਵਸਤੂ ਇਕੱਠਾ ਕਰਨਾ ਪੈਂਦਾ ਲਿਖਣ ਵਾਸਤੇ, ਜੋ ਉਹਨਾਂ ਦੱਸਿਆ।
ਜੀ,
ਫਿਰ ਜਦੋਂ ਤੁਹਾਡੇ ਕੋਲ ਇੱਟਾਂ, ਸੀਮੈਂਟ ਤੇ ਬਜਰੀ, ਰੇਤਾ ਸਾਰਾ ਕੁਝ ਪਿਆ ਹੋਵੇ ਤੇ ਨਕਸ਼ਾ ਨਕਸ਼ਾ ਜਿਹੜਾ ਗੀਤ ਜਿਹੜਾ ਔੜਦਾ ਉਹਦਾ ਵਿਸ਼ਾ ਉਹ ਨਕਸ਼ਾ ਹੁੰਦਾ ਬਾਕੀ ਦੇ ਸ਼ਬਦ ਨੇ ਉਹ ਤੁਹਾਡੇ ਇੱਟਾਂ, ਰੇਤਾ, ਬਜਰੀ, ਸੀਮੈਂਟ ਹੈ, ਉਹਦੇ ਨਾਲ ਤੁਸੀਂ ਇੱਕ ਬੜਾ ਵੱਡਾ ਮਹਿਲ ਮਕਾਨ ਖੜਾ ਕਰ ਦਿੰਦੇ ਹੋ।
ਜੀ, ਜੀ। ਸੋ Bittu Khannewala ਬਹੁਤ ਵਧੀਆ ਗੀਤਕਾਰ ਨੇ, ਬਹੁਤ ਨਾਮਵਰ ਗਾਇਕਾਂ ਨੇ ਤੁਹਾਡੇ ਗੀਤ ਗਾਏ ਨੇ।
ਹਾਂਜੀ, thank you ਜੀ, ਧੰਨਵਾਦ।
ਫਿਰ ਕੀ ਕਾਰਨ ਹੋਏ ਕਿ ਤੁਸੀਂ ਗੀਤਕਾਰ ਤੋਂ ਗਾਇਕੀ ਵੱਲ ਵੀ ਆਏ? ਕਿਉਂਕਿ ਗਾਇਕ ਜਿਹੜਾ ਹੈ ਉਹ ਗੀਤਕਾਰ ਦੇ ਅੰਦਰ ਹੁੰਦਾ, ਇਹ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕਿਹੜੇ ਕਾਰਨ ਸੀਗੇ ਕਿ ਤੁਸੀਂ ਸੋਚਿਆ ਕਿ ਨਹੀਂ, ਹੁਣ ਮੈਨੂੰ ਗਾਇਕੀ ਵੱਲ ਵੀ ਆਉਣਾ ਚਾਹੀਦਾ?
ਆਵਾਜ਼ ਅੱਛੀ ਸੀ, ਮਾਲਕ ਦੀ ਕਿਰਪਾ ਸੀ, ਆਵਾਜ਼ ਅੱਛੀ ਸੀ।
ਜੀ,
ਜਦੋਂ ਵੀ ਮੈਂ ਕੋਈ ਗੀਤ ਰਿਕਾਰਡ ਕਰਾਉਂਦਾ ਜਾਂ ਦੂਸਰੇ ਗੀਤ ਗਾਇਕਾਂ ਨੂੰ ਆਪਣਾ ਗੀਤ ਲਿਖਿਆ ਦਿੰਦਾ ਸੀ, ਮੈਂ ਗਾ ਕੇ ਔਰ ਕੰਪੋਜੀਸ਼ਨ ਕਰਕੇ ਦਿੰਦਾ ਸੀ, ਤਰਜ਼ਾਂ ਬਣਾ ਕੇ ਦਿੰਦਾ ਸੀ, ਗਾ ਕੇ ਦੱਸਦਾ ਸੀ ਕਿ ਆਹ ਗੀਤ।
ਜੀ, ਜੀ ਜੀ।
ਮੈਨੂੰ ਅਖੀਰ ਫਿਰ ਜਿਹੜਾ ਪ੍ਰੇਰਿਤ ਕੀਤਾ ਉਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਮਨਪ੍ਰੀਤ ਅਖਤਰ ਹੋਰਾਂ ਨੇ ਕਿ ਤੂੰ ਗਾਉਂਦਾ ਕਿਉਂ ਨਹੀਂ।
ਜੀ, ਹੂੰ
ਤੇ ਅੰਦਰ ਗਾਇਕ ਜ਼ਰੂਰ ਸੀ, ਪਰ ਇੱਕ ਮੋੜ ਐਸਾ ਜ਼ਿੰਦਗੀ ਦਾ ਆਇਆ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਕਿ ਬਿਜ਼ਨਸ ਉਥਲ ਪੁਥਲ ਹੋ ਗਿਆ।
ਜੀ ਜੀ।
ਜਿਹੜਾ ਕਾਰੋਬਾਰ ਕਰਦਾ ਸੀਗਾ ਉਹਦੇ 'ਚ ਸਾਡੀ ਪਾਰਟਨਰ ਸੀਗੇ, ਆਪਸ ਦੇ ਵਿੱਚ ਥੋੜਾ ਜਿਹਾ ਹੋ ਗਿਆ ਕੋਈ, ਮੇਰੇ ਮੇਰਾ ਕਾਫੀ ਅਪਸੈਟ ਹੋ ਗਿਆ।
ਜੀ
ਮੈਨੂੰ ਲੋੜ ਵੀ ਸੀ, ਮੇਰੀ ਨੀਡ ਸੀ, ਜਿਵੇਂ ਆਪਾਂ ਨੂੰ ਰੋਜ਼ ਸਵੇਰੇ ਤੇ ਸ਼ਾਮ ਨੂੰ ਰੋਟੀ ਦੀ ਲੋੜ ਹੈ, ਤੇ ਮੇਰੀ ਲੋੜ ਹੋਣ ਕਰਕੇ ਮੈਂ ਉਹ ਗਾਇਕੀ ਨੂੰ ਅਪਣਾਇਆ।
ਜੀ ਜੀ,
ਤੇ ਬਸ ਮੈਂ ਕਈ ਜਨਮ ਦੇਣ ਨਹੀਂ ਦੇ ਸਕਦਾ ਇਹਨਾਂ ਰੱਬ ਵਰਗੇ ਸਰੋਤਿਆਂ ਦਾ ਜਿਨ੍ਹਾਂ ਨੇ ਮੈਨੂੰ ਅਪਣਾ ਲਿਆ ਅਪਣਾ ਲਿਆ ਮੈਨੂੰ, ਮੇਰੇ ਗੀਤਾਂ ਨੂੰ ਪਸੰਦ ਕੀਤਾ ਤੇ ਮੈਂ ਅੱਜ ਜੋ ਵੀ ਹਾਂ ਤੁਹਾਡੇ ਕਰਕੇ ਆ ਭਰਾਵੋ, ਭੈਣੋ, ਬਜ਼ੁਰਗੋ, ਮਾਤਾਓ, ਬੱਚਿਓ, ਤੁਹਾਡੇ ਕਰਕੇ ਆ ਮੇਰੇ ਪਿਆਰੇ ਸਰੋਤਿਓ, ਮੇਰਾ ਰੱਬ ਹੋ ਤੁਸੀਂ।
ਜੀ, ਜੀ, ਜੀ। ਜੀ। ਬਿੱਟੂ ਜੀ, ਤੁਹਾਡੇ ਗੀਤ ਬਹੁਤ ਸਾਰੇ ਗਾਇਕਾਂ ਨੇ ਗਾਏ ਹੈ ਔਰ ਜੇਕਰ ਮੈਂ ਤੁਹਾਡੇ ਕੋਲੋਂ ਜਾਨਣਾ ਚਾਹਾਂ ਕਿ ਤੁਹਾਡੇ ਪਸੰਦੀਦਾ ਗਾਇਕ ਕੌਣ ਹੈ?
ਜੀ। ਮੇਰੀ ਪਸੰਦੀਦਾ ਗਾਇਕ ਸਰਦੂਲ ਸਿਕੰਦਰ ਸਾਹਿਬ ਸੀਗੇ।
ਜੀ।
ਹਾਂਜੀ, ਮੈਂ ਹੁਣ ਵੀ ਸੁਣਦਾ ਤਾਂ ਉਹਨਾਂ ਨੂੰ ਹੀ ਸੁਣਦਾ।
ਜੀ।
ਠੀਕ ਹੈ, ਅਸੀਂ ਉਹਨਾਂ ਦੇ ਗਾਇਕੀ ਵਾਲੇ ਪਾਸੇ ਤਾਂ ਕਦੇ ਸੋਚ ਵੀ ਨਹੀਂ ਸਕਦੇ, ਜੋ ਉਹ ਕੋਈ ਵੀ ਨਹੀਂ ਸੋਚ ਸਕਦਾ।
ਜੀ।
ਮੈਂ ਤਾਂ ਕਹਿੰਦਾ ਮੈਨੂੰ ਤਾਂ ਨਾਰਥ ਇੰਡੀਆ 'ਚ ਨਹੀਂ ਕੋਈ ਬੰਦਾ ਨਜ਼ਰ ਆਉਂਦਾ ਜੋ ਕੁਛ ਉਹ ਗਾ ਗਏ ਹੈ, ਜੋ ਕੁਛ ਉਹ ਕਰ ਗਏ ਹੈ।
ਜੀ। ਜੀ।
ਮੈਨੂੰ ਬੜਾ ਲੰਬਾ ਸਮਾਂ ਉਹਨਾਂ ਨਾਲ ਸਾਥ ਦੋਸਤੀ ਦਾ as a brotherly, as a family ਦੇ ਤੌਰ ਤੇ ਮਿਲਿਆ ਤੇ ਮੈਂ ਉਹਨਾਂ ਦੇ ਨਾਲ ਬਹੁਤ ਲੰਬਾ ਸਮਾਂ, ਉਵੇਂ ਦਾ ਗਾਇਕ ਮੇਰੀ ਨਜ਼ਰ ਨਹੀਂ ਆਉਂਦਾ ਕੋਈ, ਅਜੇ ਵੀ ਨਹੀਂ ਆਉਂਦਾ, ਸੱਚੀ ਗੱਲ ਹੈ।
ਜੀ। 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 ਉਹਨਾਂ ਦਾ ਕੋਈ ਗੀਤ ਜਾਂ ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਇਸ ਪ੍ਰੋਗਰਾਮ ਦੇ ਥਰੂ ਆਪਣੀ ਗਾਇਕੀ ਦੇ ਰਾਹੀਂ?
ਕਹਿਣਾ ਤਾਂ ਮੈਂ ਉਹਨਾਂ ਨੂੰ ਬਹੁਤ ਕੁਛ ਹੈ, ਮੈਂ ਕੀ ਕਵਾਂ ਉਹਨਾਂ ਨੂੰ, ਕੀ ਕਹਿ ਸਕਦਾ।
ਜੀ।
ਪਰਮਾਤਮਾ ਜਿੱਥੇ ਵੀ ਨੇ ਉਹ ਉੱਥੇ ਕਿਤੇ ਤਰਜ਼ਾਂ ਬਣਾ ਰਹੇ ਹੋਣਗੇ, ਪਤਾ ਨਹੀਂ ਕਿਹਨੂੰ ਕਿਹਨੂੰ ਖੁਸ਼ ਕਰ ਰਹੇ ਹੋਣਗੇ।
ਜੀ। ਜੀ।
ਉਹਨਾਂ ਦੀ ਗਾਇਕੀ ਸਦਾ ਜ਼ਿੰਦਾ ਰਹਿਣੀ ਹੈ, ਉਹਨਾਂ ਦੀ ਆਵਾਜ਼ ਸਦਾ ਜ਼ਿੰਦਾ ਰਹਿਣੀ ਹੈ, ਉਹਨਾਂ ਦੀਆਂ ਯਾਦਾਂ ਸਾਡੇ ਅੰਦਰ ਸਦਾ ਜ਼ਿੰਦਾ ਰਹਿਣੀਆਂ ਨੇ।
ਜੀ। ਜੀ।
ਮੈਂ ਉਹਨਾਂ ਦਾ ਗੀਤ ਜਿਹੜਾ ਉਹਨਾਂ ਨੇ ਮੇਰਾ ਇੱਕ ਗੀਤ ਰਿਕਾਰਡ ਕਰਾਇਆ ਸੀ, ਮੈਂ ਤੁਹਾਡੀ ਨਜ਼ਰ ਕਰਦਾ, ਚੁਟਕੀ।
ਜੀ। ਜੀ। ਜੀ।
ਇਹ ਗੀਤ ਮੇਰੇ ਉਦੋਂ ਜਿਹੜਾ ਦਿਮਾਗ 'ਚ ਆਈ ਸੀ ਗੱਲ ਚੁਟਕੀ, ਕਿ ਹਰ ਬੰਦਾ ਨੱਚਦਾ ਨਾਲ ਚੁਟਕੀ ਵੱਜਦੀ ਹੁੰਦੀ ਹੈ।
ਜੀ।
ਮੈਂ ਕਿਹਾ ਚੁੱਟ ਤਾੜੀ ਲਈ, ਗਿੱਧੇ ਲਈ ਬਹੁਤ ਨੇ ਲਿਖਿਆ, ਮੈਂ ਚੁਟਕੀ ਲਿਖੀ ਸੀ ਤੇ ਉਹ ਮੈਂ ਲਿਖੀ ਸੀ ਫੀਮੇਲ ਵੱਲੋਂ, ਪਰ ਇਹ ਭਾਜੀ ਦੀ ਸਰਦੂਲ ਸਿਕੰਦਰ ਸਾਹਿਬ ਹੋਰਾਂ ਦੀ ਸੀ, ਕਹਿੰਦੇ ਨਹੀਂ ਇਹਨੂੰ ਮੇਲ ਵੱਲੋਂ ਕਰਨਾ ਆਪਾਂ, ਵੀ ਕੁੜੀ ਜਦੋਂ ਚੁਟਕੀ ਮਾਰਦੀ ਹੈ ਕਦੇ ਹੀ ਮਾਰਦੀ ਹੈ, ਉਹ ਜਿਹੜੀ ਚੁਟਕੀ ਅਲੱਗ ਲੱਗੇਗੀ।
ਜੀ। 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 ਜੀ।
ਇਹ ਉਹਨਾਂ ਦੀ ਕ੍ਰੀਏਸ਼ਨ ਹੈ ਕਿ ਮੈਨੂੰ ਕਨਵਰਟ ਕੀਤਾ ਗੀਤ ਫਿਰ ਜਿਹੜਾ ਸੀ ਉਹ ਮੈਂ ਤੁਹਾਡੀ ਨਜ਼ਰ ਕਰਦਾ।
ਜੀ। ਜੀ।
ਨੀ ਤੂੰ ਨੱਚਦੀ ਰਹੀ ਤੇ ਸਾਥੋਂ ਬਚਦੀ ਰਹੀ, ਨੀ ਤੂੰ ਨੱਚਦੀ ਰਹੀ ਤੇ ਸਾਥੋਂ ਬਚਦੀ ਰਹੀ, ਹਾਏ ਕਾਤਲ ਅਦਾਵਾਂ ਨਾਲ ਕਰ ਗਈ ਕਤਲ ਜਿਹੜੀ ਚੁਟਕੀ ਚੁਟਕੀ, ਹਾਏ ਮਿੱਤਰਾਂ ਦਾ ਦਿਲ ਲੈ ਗਈ ਲੁੱਟ ਸੋਹਣੀਏ ਨੀ ਤੇਰੀ ਚੁਟਕੀ, ਹਾਏ ਚੁਟਕੀ ਨੀ ਹਾਏ ਚੁਟਕੀ।
ਬਿੱਟੂ ਜੀ, ਤੁਸੀਂ ਸੋਲੋ ਗਾਇਕੀ ਵੀ ਕੀਤੀ ਹੈ ਐਂਡ ਹੁਣ ਤੁਸੀਂ ਦੋ ਗਾਣਾ ਗਾਇਕੀ ਜਿਹੜੀ ਉਹ ਕਰ ਰਹੇ ਹੋ ਮਿਸ ਸੁਰਮਨੀ ਦੇ ਨਾਲ, ਸੋ ਕਿਸ ਤਰ੍ਹਾਂ ਦਾ ਤਜਰਬਾ ਹੈ?
ਜੀ ਜੀ ਬਿਲਕੁਲ। ਤਜਰਬਾ ਮੈਂ ਨਾ ਮੇਰਾ ਛੋਟੇ ਤੋਂ ਲੈ ਕੇ ਜਿਹੜੇ ਨਵੇਂ ਕਲਾਕਾਰ ਨੇ ਉਹਨਾਂ ਨਾਲ ਵੀ ਓਨਾ ਹੀ ਪਿਆਰ ਹੈ।
ਜੀ।
ਜਿਹੜੇ ਪੁਰਾਣੇ ਤੋਂ ਪੁਰਾਣੇ ਗੀਤਕਾਰ ਤੇ ਗਾਇਕ ਨੇ, ਭਾਵੇਂ ਗੀਤਕਾਰਾਂ ਦੇ ਵਿੱਚ ਗੀਤਕਾਰੀ ਦੇ ਬਾਬਾ ਬੋਹੜ ਬਾਬੂ ਸਿੰਘ ਮਾਨ ਸਾਹਿਬ ਕਹਿ ਲਓ ਸਾਡੇ ਆਈਡਲ ਨੇ ਉਹ ਗੀਤਕਾਰੀ 'ਚ, ਬੜੀ ਵੱਡੀਆਂ ਗੱਲਾਂ ਨੇ, ਉਹਨਾਂ ਨੇ ਬੜੇ ਮਾਰ ਕੇ ਮਾਰੇ ਆ।
ਜੀ, ਜੀ ਜੀ।
ਉਹਨਾਂ ਤੋਂ ਲੈ ਕੇ ਨਵੇਂ ਗੀਤਕਾਰ ਤੱਕ, ਪੁਰਾਣੇ ਗਾਇਕ ਸਦੀਕ ਸਾਹਿਬ ਹੋਰਾਂ ਤੋਂ ਲੈ ਕੇ ਸੁਰਿੰਦਰ ਸ਼ਿੰਦਾ ਜੀ ਹੋਰਾਂ ਤੋਂ ਲੈ ਕੇ ਨਵੇਂ ਗਾਇਕਾਂ ਤੱਕ, ਮੇਰਾ ਸਾਰਿਆਂ ਨਾਲ ਬਰਾਬਰ ਦਾ ਰਾਬਤਾ।
ਜੀ। ਜੀ।
ਤੇ ਮੈਨੂੰ ਉਹਨਾਂ ਦੇ ਵਿੱਚੋਂ ਫਿਰ ਕਹਿਣ ਲੱਗਾ ਵੀ ਸੁਰਿੰਦਰ ਸ਼ਿੰਦਾ ਜੀ ਵੀ ਨਹੀਂ ਰਹੇ, ਹਨਾ, ਉਹਨਾਂ ਤੋਂ ਮੈਨੂੰ ਸਿੱਖਣ ਨੂੰ ਮਿਲਿਆ।
ਜੀ ਜੀ ਜੀ।
ਉਹਨਾਂ ਨੇ ਇੱਕੋ ਹੀ ਗੱਲ ਸ਼ੁਰੂ ਤੋਂ ਮੇਰੀ ਬੜੀ ਉਹਨਾਂ ਨਾਲ ਦੋਸਤੀ ਸੀ, ਪਿਓ ਪੁੱਤਾਂ ਦਾ ਰਿਸ਼ਤਾ। ਤਾਂ ਮੈਨੂੰ ਉਹ ਕਹਿੰਦੇ ਹੁੰਦੇ ਸੀ, ਆ ਗਿਆ ਯਾਰ ਪੁੱਤਰ, ਵੀ ਤੂੰ ਮੇਰਾ ਕਹਿੰਦੇ ਯਾਰ ਵੀ ਹੈ, ਮੇਰਾ ਪੁੱਤਰ ਵੀ ਹੈ।
ਜੀ, ਜੀ।
ਤੇ ਬੜਾ ਖੁਸ਼ੀ ਹੁੰਦੀ ਸੀ। ਮੈਂ ਕਿਹਾ ਜੀ ਕੁਛ ਦੱਸੋ। ਉਹਨਾਂ ਨੇ ਸ਼ੁਰੂ ਤੋਂ ਜੋ ਮੈਨੂੰ ਦੱਸਿਆ ਕਿ ਇੱਕ ਚੀਜ਼ ਕਦੇ ਨਹੀਂ ਅਪਣਾਣੀ, ਨਾ ਦੁਗਾਣਾ ਅਪਣਾਉਣਾ ਨਾ ਸੋਲੋ।
ਜੀ।
ਔਰ ਉਹਨਾਂ ਨੂੰ ਮੈਂ ਇਹ ਚੀਜ਼ ਤੋਂ ਉਹਨਾਂ ਤੋਂ ਸਿੱਖਿਆ, ਮੈਂ ਬਰਾਬਰ ਰੱਖਿਆ ਦੁਗਾਣਾ ਵੀ ਤੇ ਸੋਲੋ ਵੀ।
ਜੀ।
ਅੱਜ ਤੱਕ ਤੁਸੀਂ ਮੇਰੀ ਪਹਿਲੀ ਟੇਪ ਦੇ ਵਿੱਚ ਵੀ ਪੰਜ ਗੀਤ ਡਿਊਟ, ਪੰਜ ਸੋਲੋ।
ਜੀ।
ਉਸ ਤੋਂ ਪਹਿਲੀ ਟੇਪ 'ਚ ਸੱਤ ਸੋਲੋ, ਇੱਕ ਡਿਊਟ।
ਜੀ।
ਉਸ ਤੋਂ ਬਾਅਦ ਵੀ ਜਿਹੜਾ ਮੈਂ ਕੀਤਾ, ਮੇਰੇ ਦੋ ਗੀਤ ਉਸ ਟੇਪ ਦੇ ਵਿੱਚ ਡਿਊਟ, ਚਾਰ ਸੋਲੋ।
ਜੀ, ਜੀ।
ਉਸ ਤੋਂ ਬਾਅਦ ਮੈਂ ਮਤਲਬ ਵੀ ਕੱਲੇ ਕੱਲੇ ਸੋਲੋ ਕਰਦਾ ਰਿਹਾ, ਭਾਵੇਂ ਟੇਪ ਡਿਊਟ ਹੁੰਦੀ ਰਹੀ, ਮੈਂ ਬਰਾਬਰ ਰੱਖਿਆ, ਬਰਾਬਰ ਸਮਤੋਲ ਰੱਖਿਆ, ਕਿਉਂਕਿ ਜਿੱਥੇ ਵੀ ਜਿਵੇਂ ਦੀ ਲੋੜ ਪਏ ਉਵੇਂ ਦਾ ਮਾਲਕ ਦੀ ਬੜੀ ਕਿਰਪਾ, ਉਹਦਾ ਸ਼ੁਕਰਾਨਾ ਹੈ।
ਹਮ ਜੀ ਜੀ। ਜੀ।
ਉਹ ਬਸ।
ਤੁਸੀਂ ਕਹਿ ਦਿੱਤਾ ਕਿ ਮੈਂ ਸਮਤੋਲ ਰੱਖਿਆ, ਪਰ ਮੇਰੇ ਜ਼ਿਹਨ 'ਚ ਇੱਕ ਸਵਾਲ ਆ ਰਿਹਾ ਕਿ ਜਦੋਂ ਤੁਸੀਂ ਸੋਲੋ ਗਾਉਂਦੇ ਹੋ, ਸਾਰਾ ਮਤਲਬ ਸਟੇਜ ਤੁਹਾਡੇ ਕੋਲ ਆ, ਤੁਸੀਂ ਆਪਣੇ ਆਪ ਨਾਲ ਜਾਂ ਮਿਊਜ਼ੀਸ਼ੀਅਨ ਦੇ ਨਾਲ ਆਪਣਾ ਰਾਬਤਾ ਬਣਾਉਣਾ, ਪਰ ਜਦੋਂ ਤੁਸੀਂ ਦੋ ਗਾਣਾ ਗਾਇਕੀ ਗਾਉਂਦੇ ਹੋ, ਉਹ ਤਾਲਮੇਲ ਕਿਸ ਤਰੀਕੇ ਦੇ ਨਾਲ ਬਣਾਉਂਦੇ ਹੋ?
ਹਾਂ ਹਾਂਜੀ ਜੀ, ਬਿਲਕੁਲ ਬਿਲਕੁਲ।
ਉਹ ਤਾਲਮੇਲ ਬਣਾਉਣ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਕਦੀ?
ਮੁਸ਼ਕਲ ਨਹੀਂ ਕਦੇ ਆਈ, ਕਦੇ ਮੁਸ਼ਕਲ ਨਹੀਂ ਆਈ, ਰਹਿਮਤ ਹੈ ਉਹਦੀ।
ਜੀ ਜੀ ਜੀ,
ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਕਿਉਂਕਿ ਡਿਊਟ ਗਾਉਣ ਵਾਲੇ ਬੰਦੇ ਵਾਸਤੇ ਸੋਲੋ ਗਾਉਣਾ ਬਹੁਤ ਔਖਾ, ਗਲਾ ਡਿਊਟ ਤੇ ਲੱਗ ਜਾਂਦਾ।
ਬਿਲਕੁਲ।
ਪਰ ਮੈਂ ਤੁਹਾਨੂੰ ਦੱਸਿਆ ਨਾ ਵੀ ਉਹਨਾਂ ਉਸਤਾਦਾਂ ਨੇ ਕੁਝ ਨੁਕਤੇ ਦਿੱਤੇ ਐ, ਉਹਨਾਂ ਨੁਕਤਿਆਂ ਕਰਕੇ ਅੱਜ ਵੀ ਬਰਕਰਾਰ ਆ।
ਹਮ
ਕੋਈ ਗੱਲ ਨਹੀਂ, ਸੋਲੋ ਵੀ ਗਾਈਦਾ, ਡਿਊਟ ਵੀ ਗਾਈਦਾ, ਕਿਸੇ ਦੀ ਵੀ ਡਿਮਾਂਡ ਆ ਜਾਂਦੀ ਹੈ ਮੇਰੇ ਗੀਤ ਸੋਲੋ।
ਜੀ। ਕਦੀ ਨੋਕ ਚੋਕ ਨਹੀਂ ਹੋਈ ਕਿ ਇਹ ਗੀਤ ਗਾਣਾ ਹੈ ਕਿ ਇਹ ਨਹੀਂ ਗਾਣਾ?
ਕੋ ਨੋਕ ਝੋਕ ਬਹੁਤ ਹੁੰਦੀ ਹੁੰਦੀ ਹੈ ਹੁੰਦੀ ਹੈ।
ਜੀ
ਡਿਊਟ ਦੇ ਵਿੱਚ ਬੜੇ ਸੈਕਰੀਫਾਈਸ ਹੁੰਦੇ ਨੇ, ਕੁੜੀ ਨੂੰ ਬੜੇ ਸੈਕਰੀਫਾਈਸ ਕਰਨੇ ਪੈਂਦੇ ਨੇ, ਮੁੰਡੇ ਨੂੰ ਬਹੁਤ ਸੈਕਰੀਫਾਈਸ ਕਰਨੇ ਪੈਂਦੇ ਨੇ।
ਜੀ ਜੀ
ਮੈਂ ਅਕਸਰ ਕਹਿੰਦਾ ਡਿਊਟ ਦੇ ਵਿੱਚ ਤਾਂ ਨਾ ਬਹੁਤੀਆਂ ਜੋੜੀਆਂ ਦਾ ਤੁਸੀਂ ਦੇਖਿਆ ਕਿ ਮੁੰਡਾ ਛੇ ਫੁੱਟ ਦਾ ਤੇ ਕੁੜੀ ਚਾਰ ਫੁੱਟ ਦੀ ਹੁੰਦੀ ਹੈ, ਤੇ ਜਿਹੜਾ ਸਟੈਂਡ ਹੁੰਦਾ ਨਾ ਮਾਈਕ ਦਾ, ਉਹਦਾ ਜਿਹੜਾ ਸਟੈਂਡ ਦੇ ਸਾਈਜ਼ ਤੇ ਹੀ ਸ਼ੁਰੂ ਹੋ ਜਾਂਦੀ ਹੈ ਨੋਕ ਝੋਕ ਤਾਂ।
ਜੀ। ਮਾਈਕ ਕਲਚਰ, ਜੀ ਜੀ,
ਉਹ ਕਹਿੰਦੀ ਹੈ ਮੇਰੇ ਮੈਨੂੰ ਔਖਾ ਥੋੜਾ ਗਾਉਣਾ, ਉਹ ਕਹਿੰਦਾ ਮੈਨੂੰ ਨੀਵਾਂ ਹੋ ਕੇ ਗਾਉਣਾ।
ਬਿਲਕੁਲ।
ਅੱਜ ਕੱਲ ਤਾਂ ਚਲੋ ਰਿਵਾਜ਼ ਹੀ ਮਾਈਕ ਦੂਸਰੇ ਕਾਰਡਲੈਸ ਆ ਗਏ ਤੇ ਆਪਣਾ ਆਪਣਾ ਸਟੈਂਡ ਤੇ ਕੋਈ ਗਾਉਂਦਾ ਨਹੀਂ, ਪਰ ਡਿਊਟ ਗਾਇਕੀ ਹੈ ਜਿਹੜੀ ਸਟੈਂਡ ਤੇ ਮਾਈਕ ਲਾ ਕੇ ਜਿਹੜਾ ਵੱਡੇ ਸਿੰਗਰਾਂ ਵਾਂਗੂ ਜਿਹੜੇ ਪੁਰਾਣੇ ਨੇ, ਦੀਦਾਰ ਸੰਧੂ ਸਾਹਿਬ, ਰਮਲਾ ਸਾਹਿਬ, ਜਸਵੰਤ ਸੰਦੀਲਾ ਸਾਹਿਬ, ਪਰਮਿੰਦਰ ਸੰਧੂ ਜੀ, ਮੁਹੰਮਦ ਸਦੀਕ ਜੀ, ਸੁਰਿੰਦਰ ਸ਼ਿੰਦਾ ਜੀ, ਗੁਲਸ਼ਨ ਕੋਮਲ, ਮਤਲਬ ਉਹਨਾਂ ਤੋਂ ਸਿੱਖਣ ਨੂੰ ਇਹ ਮਿਲਦਾ ਵੀ ਜੋ ਦੋਗਾਣਾ ਗਾਇਕੀ ਦਾ ਅਸਲੀ ਜਿਹੜੀ ਤਰੀਕਾ ਉਹ ਸਟੈਂਡ ਮਾਈਕ ਤੇ ਹੈ, ਤੇ ਕਦੇ ਨੋਕ ਝੋਕ ਨਹੀਂ ਹੋਈ।
ਹਮ ਜੀ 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 ਜੀ
ਇਹਨਾਂ ਗੱਲਾਂ ਤੋਂ ਅਸੀਂ ਘੱਟ ਕਰਦੇ ਹਾਂ, ਬੜੀ ਕਿਰਪਾ ਹੈ।
ਜੀ ਜੀ
ਮੇਰੇ ਨਾਲ ਸੁਰਮਣੀ ਜੀ ਉਹਨਾਂ ਨੇ ਗਾਇਆ, ਬੜਾ ਗੱਡ ਕੇ ਜਿੰਨਾ ਗਾਇਆ ਵੀ ਪਤਾ ਲੱਗਦਾ ਵੀ ਹਾਂ ਸਾਡਾ ਬੜਾ ਤਾਲਮੇਲ।
ਜੀ ਜੀ। ਤੁਸੀਂ ਪੰਜਾਬ ਦੇ ਵਿੱਚ ਵੀ ਸਟੇਜਿਸ ਲਗਾਈਆਂ, ਤੁਸੀਂ ਪੰਜਾਬ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਪਰਫਾਰਮ ਕੀਤਾ।
ਬਿਲਕੁਲ ਬਿਲਕੁਲ।
ਆ ਕਿੱਥੇ ਜ਼ਿਆਦਾ ਵਧੀਆ ਲੱਗਦਾ ਹੈ? ਨੈਚੁਰਲੀ ਗਾਇਕ ਹੋ, ਵਧੀਆ ਤਾਂ ਸਾਰੀ ਜਗ੍ਹਾ ਲੱਗਦਾ ਹੋਗਾ। ਕੋਈ ਐਦਾਂ ਦੇ ਪਲ ਜਿਹੜੇ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਣ, ਕੋਈ ਐਦਾਂ ਦਾ ਸਾਨੂੰ ਉਹ ਪਲ ਸਾਡੇ ਨਾਲ ਸਾਂਝੇ ਕਰੋ।
ਪਲ ਐ ਜਿਹੜਾ ਵਧੀਆ ਲੱਗਣ ਦੀ ਤੁਸੀਂ ਗੱਲ ਕੀਤੀ, ਉਹ ਤਾਂ ਇਹ ਹੈ ਸਟੇਜ ਤਾਂ ਸਟੇਜ ਹੈ।
ਜੀ
ਸਟੇਜ ਜਦੋਂ ਕਲਾਕਾਰ ਕੋਈ ਵੀ ਕਰਦਾ ਨਾ ਜੀ, ਮੈਂ ਆ ਜਾਂ ਐ ਨਹੀਂ, ਕੋਈ ਵੀ ਸਾਡਾ ਕਲਾਕਾਰ ਹੈ, ਉਹਦੇ ਵਾਸਤੇ ਹਰ ਸਟੇਜ ਨਵੀਂ ਹੁੰਦੀ ਹੈ, ਕਿਉਂਕਿ ਸਟੇਜ ਸਾਡਾ ਇਮਤਿਹਾਨ ਹੁੰਦਾ।
ਜੀ ਬਿਲਕੁਲ। ਜੀ ਜੀ
ਅੱਜ ਅਸੀਂ ਸਟੇਜ ਕੀਤੀ ਇੱਕ ਬਿਲਕੁਲ ਪੇਂਡੂ ਆਡੀਅੰਸ ਹੈ ਉਹਦੇ ਵਿੱਚ, ਦੂਸਰੇ ਦਿਨ ਸਾਡਾ ਪ੍ਰੋਗਰਾਮ ਹੈ ਚੰਡੀਗੜ੍ਹ ਦੀ ਪਿਓਰ ਟੋਟਲੀ ਸ਼ਹਿਰੀ ਆਡੀਅੰਸ ਹੈ, ਤੀਸਰੇ ਦਿਨ ਸਾਡਾ ਬੰਬੇ ਪ੍ਰੋਗਰਾਮ ਹੈ, ਟੋਟਲੀ ਚੇਂਜ ਹੈ, ਚੌਥੇ ਦਿਨ ਅਸੀਂ ਫਿਰ ਇੱਕਦਮ ਪੇਂਡੂ ਏਰੀਏ 'ਚ।
ਜੀ ਜੀ ਹਮ ਜੀ ਬਿਲਕੁਲ।
ਕਦੇ ਇਹ ਸਾਡਾ ਇਹ ਇਹ ਸਮਤੋਲ ਜਿਹੜਾ ਨਾ ਉਹ ਆਈਕਿਊ ਮੌਕੇ ਤੇ ਹੀ ਦੇਖਣਾ ਪੈਂਦਾ ਵੀ ਕਿਵੇਂ ਦੀ ਆਡੀਅੰਸ ਹੈ, ਉਵੇਂ ਦਾ ਮੈਟਰ, ਉਵੇਂ ਦਾ ਸਟਾਈਲ, ਉਵੇਂ ਦੀਆਂ ਗੱਲਾਂ, ਉਵੇਂ ਦਾ ਢਾਲ ਲਈਦਾ।
ਜੀ।
ਕਿਉਂਕਿ ਮੈਂ ਸਟੇਜ ਤੇ ਕਮੇਡੀ ਕਰਦਾ ਬਹੁਤ, ਤੁਹਾਨੂੰ ਸੱਚੀ ਗੱਲ ਦੱਸਾਂ, ਮੈਨੂੰ ਮੈਂ ਕਦੇ ਸਟੇਜ ਸੈਕਟਰੀ ਨਹੀਂ ਰੱਖਿਆ, ਕਦੇ ਨਹੀਂ ਰੱਖਿਆ।
ਜੀ ਜੀ ਜੀ
ਜਦੋਂ ਮਾਈਕ ਫੜ ਲੈਣਾ, ਉਸ ਤੋਂ ਬਾਅਦ ਭਾਵੇਂ ਤਿੰਨ ਘੰਟੇ ਗਾਉਣਾ, ਭਾਵੇਂ ਚਾਰ ਘੰਟੇ ਗਾਉਣਾ, ਕਿਸੇ ਨੂੰ ਮਾਈਕ ਨਹੀਂ ਦੇਣਾ।
ਜੀ ਜੀ
ਕਹਿ ਦਈਦਾ ਜੇ ਪੈਸੇ ਵੀ ਕੋਈ ਬੋਲਣੇ ਨੇ, ਮੈਂ ਕਿਹਾ ਯਾਰ ਮੈਂ ਹੀ ਬੋਲ ਦਿੰਦਾ, ਐਵੇਂ ਟਾਈਮ ਨਾ ਖਰਾਬ ਕਰੋ, ਕੋਈ ਗੱਲ ਨਹੀਂ।
ਜੀ ਜੀ
ਇਸ ਤਰ੍ਹਾਂ ਹੀ ਕਰਦੇ ਆ। ਜਿਹੜੀਆਂ ਯਾਦਾਂ ਦੀ ਤੁਸੀਂ ਗੱਲ ਕਰਦੇ ਹੋ, ਪਿਆਰ ਲੋਕਾਂ ਦਾ ਜਿੰਨਾ ਪਿੰਡਾਂ ਚੋਂ ਮਿਲਦਾ ਨਹੀਂ ਮਿਲਦਾ ਕਿਤੋਂ, ਬਸ ਪਿੰਡਾਂ ਦਾ ਪਿਆਰ, ਸਾਡਾ ਪਿੰਡ, ਸਾਡਾ ਪੰਜਾਬ ਦੁਨੀਆ ਤੇ ਮੈਂ ਕਹਿੰਦਾ ਮੈਨੂੰ ਨਹੀਂ ਉਮੀਦ ਕੋਈ ਐਵੇਂ ਦੀ ਧਰਤੀ, ਐਵੇਂ ਦੀ ਜਗ੍ਹਾ ਹੋਏਗੀ, ਜੰਨਤ ਹੈ।
ਜੀ ਜੀ। ਬਹੁਤ ਵਧੀਆ ਅਸੀਂ ਗੱਲਾਂ ਕੀਤੀਆਂ ਅੱਜ ਔਰ ਤੁਹਾਡੀ ਗਾਇਕੀ ਦੇ ਨਾਲ ਸੰਬੰਧਿਤ ਜਿਹੜੀਆਂ ਉਹ ਗੱਲਾਂ ਕੀਤੀਆਂ ਨੇ, ਤੁਹਾਡੇ ਗਾਇਕੀ ਦੇ ਸਫ਼ਰ ਦੇ ਬਾਰੇ 'ਚ ਗੱਲਾਂ ਕੀਤੀਆਂ ਨੇ। ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਸਾਰੇ ਸਟਾਫ ਦਾ, Doordarshan ਦਾ ਧੰਨਵਾਦ, ਤੁਹਾਡਾ ਸੁਖਬੀਰ ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਧੰਨਵਾਦ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।